ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਪਨਬਸ ਦੇ ਮੁਲਾਜ਼ਮਾਂ ਵੱਲੋਂ ਹੁਸ਼ਿਆਰਪੁਰ ਬੱਸ ਸਟੈਂਡ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਨਾਲ ਧੱਕਾ ਕਰਦੀ ਆ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਮੀਟਿੰਗ ਲਈ ਸਮਾਂ ਤਾਂ ਦੇ ਦਿੰਦੀ ਹੈ, ਪਰ ਉਸ ਦਾ ਨਤੀਜਾ ਕੁਝ ਨਹੀਂ ਨਿਕਲਦਾ। ਬੀਤੇ ਲੰਬੇ ਸਮੇਂ ਤੋਂ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਹੁਣ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀ ਇੱਕੀ ਅਕਤੂਬਰ ਤੋਂ ਸਾਰੇ ਪਨਬਸ ਮੁਲਾਜ਼ਮ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਕੁਲਵੰਤ ਸਿੰਘ।
ਅੱਜ ਜਿਹੜੀ ਗੇ-
ਪੰਜਾਬ ਰੋਡਵੇਜ਼ ਪਨਬੱਸ ਦਾ ਸੂਬਾ ਆਗੂ, ਹੁਸ਼ਿਆਰਪੁਰ ਡਿਪੂ ਤੋਂ।
ਜੀ, ਅੱਜ ਜਿਹੜੀ ਗੇਟ ਰੈਲੀ ਕੀਤੀ, ਕਿਸ ਕਰਕੇ ਕੀਤੀ ਗਈ ਹੈ?
ਅੱਜ ਜੋ ਵੀ ਆਪਾਂ ਗੇਟ ਰੈਲੀ ਕੀਤੀ ਆ, ਕਿਸ ਸੰਬੰਧ ਦੇ ਵਿੱਚ ਕੀਤੀ ਆ, ਇਹ ਆਪਾਂ ਸਾਰਾ ਤੁਹਾਨੂੰ ਜਾਣੂ ਕਰਵਾਵਾਂਗੇ, ਕਿਉਂਕਿ ਸਰਕਾਰ ਨੂੰ ਢਾਈ ਸਾਲ ਹੋ ਗਏ ਜੋ ਪੰਜਾਬ ਦੇ ਵਿੱਚ ਗੁੰਗਿਆਂ ਬੋਲਿਆਂ ਅਤੇ ਬਾਨਵੇਂ ਗੁੰਗਿਆਂ ਦੀ ਸਰਕਾਰ ਆ। ਸਾਡੀ ਢਾਈਆਂ ਸਾਲਾਂ ਦੇ ਵਿੱਚ ਕੋਈ ਵੀ ਪੰਜਾਬ ਰੋਡਵੇਜ ਪਨਬੱਸ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ ਗਈ ਤੇ ਨਾ ਹੀ ਜੋ ਸਾਡੇ ਡਰਾਈਵਰ ਕੰਡਕਟਰ ਵਰਕਸ਼ਾਪ ਦੇ ਸੰਬੰਧ ਵਿੱਚ ਜੋ ਵੀ ਸਾਨੂੰ ਮੁਸ਼ਕਲਾਂ ਆਉਂਦੀਆਂ ਜਾਂ ਜੋ ਵੀ ਆਪਾਂ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਤੋਂ ਇੱਥੇ ਕੱਚੇ ਕੰਮ ਕਰ ਰਹੇ ਆ, ਜੋ ਪੁਰਾਣੀਆਂ ਸਰਕਾਰਾਂ ਨੇ ਸਾਡੇ ਨਾਲ ਕੀਤਾ, ਇਹ ਉਹਦੇ ਨਾਲ ਕੀ ਵੱਧ ਕਰ ਰਹੇ ਆ ਸਾਡੇ ਨਾਲ? ਇਹਦੇ ਨਾਲ ਤੋਂ ਕਿਤੇ ਨਾ ਕਿਤੇ ਅਕਾਲੀ ਸਰਕਾਰ, ਕਾਂਗਰਸ ਸਰਕਾਰ ਪੰਜਾਹ ਦਰਜੇ ਚੰਗੀ ਸੀ। ਰਾਜਾ ਵੜਿੰਗ ਜੀ ਟਰਾਂਸਪੋਰਟ ਮੰਤਰੀ ਦੇ ਸਮੇਂ ਸਾਡਾ ਪੰਜ ਪਰਸੈਂਟ ਸਾਡੀ ਤਨਖਾਹ ਵਧਾ ਗਏ ਸੀ, ਜੋ ਕਿ ਇਹ ਸਰਕਾਰ ਸਾਨੂੰ ਉਹ ਵੀ ਪੰਜ ਪਰਸੈਂਟ ਵਾਧਾ ਦੇਣ ਤੋਂ ਆਲਾ ਟੋਲਾ ਕਰ ਰਹੇ ਆ। ਤੇ ਇਸ ਸੰਬੰਧ ਦੇ ਵਿੱਚ ਸਾਡੀ ਇੱਕੀ ਤਰੀਕ ਨੂੰ ਅਣਮਿੱਥੇ ਸਮੇਂ ਦੀ ਹੜਤਾਲ ਸਟਾਰਟ ਹੋ ਰਹੀ ਆ ਅਗਲੇ ਮਹੀਨੇ ਇੱਕੀ ਤਰੀਕ ਨੂੰ, ਕਿਉਂਕਿ ਸਰਕਾਰ ਸਾਡੇ ਨਾਲ ਮੀਟਿੰਗ ਹੈ ਤਾਂ ਉਹ ਵੀ ਭੱਜ ਗਈ। ਜੋ ਸਾਡੇ ਡਾਇਰੈਕਟਰ ਸਾਹਿਬ ਸੀ, ਉਹਨਾਂ ਦੀ ਬਦਲੀ ਹੋ ਗਈ। ਉਹ ਕਿਤੇ ਨਾ ਕਿਤੇ ਵਰਕਰਾਂ ਦੇ ਹੱਕ ਦੇ ਵਿੱਚ ਸਹੀ ਅਧਿਕਾਰੀ ਸੀ, ਸਾਡੀਆਂ ਮੁਸ਼ਕਲਾਂ ਸੁਣਦੇ ਸੀ। ਹੁਣ ਆਉਣ ਵਾਲੇ ਅਧਿਕਾਰੀ ਇੱਕ ਦੋ ਮੀਟਿੰਗ ਉਹਨਾਂ ਨਾਲ ਰੱਖ, ਪਤਾ ਨਹੀਂ ਕਦੋਂ ਦੇਣਗੇ ਸਾਨੂੰ। ਕੱਲ੍ਹ ਸਾਡੀ ਮੀਟਿੰਗ ਹੋ ਕੇ ਹਟੀ ਆ, ਉਹਨਾਂ ਨੂੰ ਮਿਲ ਕੇ ਆਏ ਆਪਾਂ ਚੰਡੀਗੜ੍ਹ। ਉਹਨਾਂ ਨੇ ਆਉਣ ਵਾਲੇ ਸਮੇਂ ਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਮੀਟਿੰਗ ਕਰਨ ਦਾ ਭਰੋਸਾ ਦਿੱਤਾ, ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ। ਕਿਉਂਕਿ ਸਾਨੂੰ ਇਹ ਸਰਕਾਰ ਤੋਂ ਕਿਤੇ ਨਾ ਕਿਤੇ ਯਕੀਨ ਨਹੀਂ ਰਿਹਾ, ਕਿਉਂਕਿ ਇਹਨਾਂ ਨੇ ਜਲੰਧਰ ਰਹਿ- ਜਿਹੜੀ ਚੋਣ ਹੋਈ ਸੀ, ਉਹਦੇ ਵਿੱਚ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਕਿ ਇੱਕ ਮਹੀਨਾ ਸਾਨੂੰ ਦਿਓ, ਇਲੈਕਸ਼ਨ ਆ, ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ। ਕਿਤੇ ਨਾ ਕਿਤੇ ਉੱਥੋਂ ਭੱਜਦੀ ਆਈ ਸਰਕਾਰ ਤੇ ਸਾਨੂੰ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਸਾਨੂੰ ਹੜਤਾਲ ਕਰਨੀ ਪੈ ਰਹੀ ਹੈ।
ਲਗਾਤਾਰ ਢਾਈ ਸਾਲ ਹੋ ਗਏ ਸਰਕਾਰ ਨੂੰ ਬਣੇ ਹੋਏ, ਪਰ ਦੇਖਿਆ ਜਾਵੇ ਤਾਂ ਜ਼ਮੀਨੀ ਪੱਧਰ ਤੇ ਕੰਮ ਕੋਈ ਨਹੀਂ ਕੀਤਾ ਜਾ ਰਿਹਾ। ਲਗਾਤਾਰ ਜਦੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਕਿ ਮੁਲਾਜ਼ਮ ਪੱਕੇ ਕੀਤੇ, ਕੱਚਿਆਂ ਨੂੰ ਪੱਕੇ ਕੀਤਾ ਜਾਵੇਗਾ, ਨਵੀਆਂ ਨੌਕਰੀਆਂ। ਕੀ ਦੇਖਦੇ ਹੋ ਕਿ ਇਹ ਲੋਕਾਂ ਨੇ ਕੁਝ ਮਜ਼ਾਕ ਕੀਤਾ ਜਾ ਰਿਹਾ?
ਦੇਖੋ ਜੀ, ਜੋ ਭਗਵੰਤ ਮਾਨ ਸਾਹਿਬ ਢੰਡੋਰਾ ਪਿੱਟਦੇ ਆ ਕਿ ਮੈਂ ਬਵੰਜਾ ਹਜ਼ਾਰ, ਸੱਠ ਹਜ਼ਾਰ ਸਰਕਾਰੀ ਨੌਕਰੀ ਦੇ ਦਿੱਤੀ, ਸਰ ਉਹਦੇ ਵਿੱਚ ਹਾਲੇ ਵੀ ਕਈ ਆਪਣੇ ਨੌਜਵਾਨ ਇਦਾਂ ਦੇ ਆ ਜਿਨ੍ਹਾਂ ਦੇ ਲੈਟਰ ਹਾਲੇ ਟਰੰਕ ਦੇ ਵਿੱਚ ਹੀ ਪਏ ਆ। ਇਹ ਸਰਕਾਰ ਉਹਦੇ ਤੋਂ ਵੀ ਭੱਜਦੀ ਆਈ। ਢਾਈ ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੇ ਦੇ, ਇਹ ਕਹਿੰਦੇ ਅਸੀਂ ਸੱਠ ਹਜ਼ਾਰ ਨੌਕਰੀ ਦੇਤੀ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਗੱਲਾਂ ਕਰਨੇ। ਜਦੋਂ ਆਏ ਸਰਕਾਰ ਬਣਨੀ ਸੀ, ਉਦੋਂ ਤੇ ਸਾਰੇ ਪੰਜਾਬ ਦੇ ਜਿੰਨੇ ਅਦਾਰੇ ਆ, ਉਦੋਂ ਤਾਂ ਕਹਿੰਦੇ ਆਪਾਂ ਸਾਰੇ ਅਦਾਰਿਆਂ ਦੇ ਵਿੱਚ ਜਿਹੜੇ ਕੰਮ ਕਰਦੇ ਇੰਨੇ ਇੰਨੇ ਸਾਲਾਂ ਤੋਂ ਠੇਕੇਦਾਰੀ ਸਿਸਟਮ ਦੇ ਵਿੱਚ, ਅਸੀਂ ਸਾਰੇ ਪੱਕੇ ਕਰਾਂਗੇ। ਉਦੋਂ ਲਾਲਜੀਤ ਭੁੱਲਰ ਸਾਡੇ ਟਰਾਂਸਪੋਰਟ ਮੰਤਰੀ ਸਾਡੀਆਂ ਅੰਮ੍ਰਿਤਸਰ ਡੀਪੂ ਦੇ ਵਿੱਚ ਹੜਤਾਲਾਂ ਦੇ ਵਿੱਚ ਆ ਕੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ। ਉਹਨਾਂ ਦੀ ਸਾਡੇ ਕੋਲ ਵੀਡੀਓ ਵੀ ਮੌਜੂਦ ਆ ਹੈਗੀ ਪੇਦੀ, ਜਿਹ 'ਚ ਕਹਿੰਦੇ ਸੀ ਵੀ ਆਪਾਂ ਤੁਹਾਨੂੰ, ਸਾਡੀ ਸਰਕਾਰ ਆਏਗੀ, ਤੁਹਾਨੂੰ ਛੇ ਮਹੀਨਿਆਂ ਦੇ ਵਿੱਚ ਵਿੱਚ ਪੱਕੇ ਕਰਾਂਗੇ। ਤੋਂ ਦੂਸਰਾ ਸਾਥੀ ਜੀ, ਸਾਡੇ ਵਰਕਸ਼ਾਪ ਦੇ ਵਿੱਚ ਇਹ ਹਾਲਾਤ ਆ ਕਿ ਸਾਨੂੰ ਅੰਦਰ ਸਾਡੇ ਵਰਕਸ਼ਾਪ ਇੱਕ ਵੈਲਡ ਕਰਨ ਨੂੰ ਰਾਡ ਤੱਕ ਨਹੀਂ ਹੈਗੀ। ਇੰਨੇ ਮਾੜੇ ਹਾਲਾਤ ਆ। ਖਾਸ ਕਰਕੇ ਆਮ ਆਦਮੀ ਪਾਰਟੀ ਚੋਰਾਂ ਦੀ ਸਰਕਾਰ ਜਦੋਂ ਤੋਂ ਬਣੀ ਆ, ਸ- ਆਪਾਂ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਸਾਨੂੰ ਹੜਤਾਲ ਹੀ ਦਿਖਦੀ ਹੈ।